ਯਾਰ ਗਰਮੀ ਵੀ ਬਹੁਤ ਆ, ਨਾਲੇ ਭੁੱਖ ਵੀ ਬਹੁਤ ਲੱਗ ਰਹੀ ਆ ਆਪਾਂ ਨੂੰ।
ਸਹੀ ਗੱਲ ਆ ਯਾਰ। ਉਹ ਬਾਵੇ ਆ ਵੇਖ, ਉਹ ਰੱਬ ਨੇ ਆਪਣੀ ਸੁਣ ਲਈ ਯਾਰ।
ਓਏ ਹਾਂ, ਪਰ ਆਹ ਤਾਂ ਨਕਲੀ ਆ। ਚੱਲ ਸੁੱਟ ਦੇ ਯਾਰ, ਆਪਾਂ ਕੀ ਕਰਨਾ।
ਓਏ ਨਹੀਂ ਨਹੀਂ, ਤੈਨੂੰ ਪਤਾ ਨਕਲੀ ਆ ਇਹ ਤੇ ਮੈਨੂੰ ਪਤਾ ਵਾ, ਹੋਰ ਕਿਸੇ ਨੂੰ ਥੋੜੀ ਪਤਾ ਨਕਲੀ ਆ ਇਹ। ਕਿਸੇ ਤੇ ਲਾ ਦਿੰਨੇ ਆਪਾਂ,
ਓਏ ਹਾਂ ਓਏ, ਗੱਲ ਤਾਂ ਤੇਰੀ ਸਹੀ ਆ, ਪਰ ਚਲਾਵਾਂਗੇ ਕਿਹਦੇ ਕੋ?
ਹੈਨਾ? ਤੂੰ ਦੱਸ।
ਓਏ ਹਾਂ, ਉਹ ਸਾਹਮਣੇ ਮਨਿਆਰੀ ਵਾਲਾ ਹੈਗਾ, ਉਹਦੇ ਕੋਲ ਚਲਾ ਦਿੰਨੇ ਆ।
ਉਹ ਨਾ ਭਰਾਵਾ, ਉਹ ਜਾਣਦਾ ਵਾ ਆਪਾਂ ਨੂੰ, ਨਾਲੇ ਪੜ੍ਹਿਆ ਲਿਖਿਆ ਵਾ, ਉਹਨੇ ਮਿੰਟ 'ਚ ਫੜ ਲੈਣਾ, ਨਾਲੇ ਆਪਣੀ ਬੇਇੱਜ਼ਤੀ ਕਰਕੇ ਤੋਰੂਗਾ ਉਹ।
ਚੱਲ ਫਿਰ ਐਂ ਕਰਦੇ ਆ, ਕਰਿਆਨੇ ਵਾਲੇ ਕੋਲ ਚਲਾ ਦਿੰਨੇ ਆ।
ਕਰਿਆਨੇ ਵਾਲੇ ਕੋ?
ਹੋਰ ਕੀ।
ਉਹ ਨਹੀਂ ਯਾਰ, ਉਹਦੇ ਵੀ ਨਹੀਂ ਚੱਲਣਾ ਹੈਗਾ ਇਹ, ਉਹਨੂੰ ਵੀ ਪਛਾਣ ਆ ਨੋਟਾਂ ਦੀ।
ਹੂੰ
ਕਿਸੇ ਅਨਪੜ੍ਹ ਬੰਦੇ ਕੋ ਚੱਲੂਗਾ ਇਹ।
ਓਏ ਹਾਂ, ਆ ਗਿਆ ਮੈਨੂੰ ਯਾਦ। ਇਹ ਨੋਟ ਪਤਾ ਕਿੱਥੇ ਚੱਲਣਾ ਵਾ?
ਹਾਂ।
ਇੱਧਰ ਅੰਕਲ ਨੇ ਬਜ਼ੁਰਗ, ਸਬਜ਼ੀ ਵਾਲੀ ਦੁਕਾਨ ਹੈ, ਉੱਥੇ ਚੱਲਣਾ ਇਹ।
ਅੱਛਾ, ਐਵੇਂ
ਨਾਲੇ ਅਨਪੜ੍ਹ ਨੇ, ਉਹਨਾਂ ਨੂੰ ਕਿਹੜਾ ਪਤਾ ਲੱਗਣਾ।
ਐਵੇਂ ਫੜੇ ਨਾ ਜਾਈਏ ਯਾਰ ਆਪਾਂ।
ਉਹ ਵੱਧ ਤੋਂ ਵੱਧ ਕੀ ਹੈ, ਭੱਜ ਲਾਂਗੇ ਯਾਰ।
ਚੱਲ ਫਿਰ ਚੱਲ।
ਜੇ ਨੋਟ ਚੱਲ ਗਿਆ ਤਾਂ ਪਾਰਟੀ ਕਰਾਂਗੇ।
ਹਾਂ ਹਾਂ, ਪੀਜ਼ਾ ਹੈਂ, ਇੱਕ ਪੀਜ਼ਾ ਕੋਕ।
ਹਾਂ, ਪੱ- ਪੱਕਾ ਪੱਕਾ।
ਗਰਮੀ ਬੜੀ ਆ ਯਾਰ।
ਬਸ ਤੂੰ ਉੱਥੇ ਜਾ ਕੇ ਕੁਛ ਨਾ ਬੋਲੀ, ਮੈਂ ਆਪੇ ਸੰਭਾਲ ਲੈਣੀ ਗੱਲ।
ਚੱਲ ਧਿਆਨ ਨਾਲ ਥੋੜਾ ਜਿਹਾ।
ਅੰਕਲ ਜੀ, ਸ਼ਿਮਲਾ ਮਿਰਚ ਕਿਵੇਂ?
ਸੌ ਰੁਪਏ ਕਿਲੋ ਬੇਟੇ।
ਐ ਕਰੀਏ, ਕਿਲੋ ਲੈ ਲਈਏ।
ਕਿਲੋ ਆਪਾਂ ਕੀ ਕਰਨੀ ਆ, ਅੱਧਾ ਕਿਲੋ ਲੈ ਲਾ।
ਹਾਂ ਅੰਕਲ ਜੀ, ਅੱਧਾ ਕਿਲੋ ਪਾ ਦਿਓ। ਆ ਲਓ ਅੰਕਲ ਜੀ।
ਲਿਆਓ ਜੀ। ਬੇਟੇ, ਖੁੱਲੇ ਨਹੀਂ ਹੈਗੇ?
ਨਹੀਂ ਅੰਕਲ ਜੀ, ਖੁੱਲੇ ਨਹੀਂ ਹੈਗੇ।
ਕੋਈ ਸਾਢੇ ਚਾਰ ਸੌ।
ਹਾਂ ਚੱਲ ਆ ਜਾ ਫਿਰ।
ਠੀਕ ਹੈ ਅੰਕਲ ਜੀ।
ਹਾਂਜੀ ਅੰਕਲ ਜੀ।
ਬੇਟੇ, ਪਾਊਡਰ ਦੇ ਦਿਓ ਇੱਕ ਡੱਬਾ।
ਆਹ ਲਓ, ਹੋਰ ਦੱਸੋ?
ਬਸ।
ਅੰਕਲ, ਹੋਰ ਨੋਟ ਨਹੀਂ ਹੈਗਾ?
ਬੇਟੇ, ਇਹ ਨਹੀਂ ਕੋਈ ਹੋਇਆ, ਹੁਣ ਤੱਕ ਕਸਟਮਰ ਦੇ ਕੇ ਗਿਆ ਮੈਨੂੰ।
ਨਹੀਂ ਅੰਕਲ, ਮੈਂ ਤਾਂ ਵੈਸੇ ਹੀ ਪੁੱਛਿਆ, ਹੋਰ ਨਹੀਂ ਹੈਗਾ ਨੋਟ?
ਕੀ ਗੱਲ ਬੇਟੇ, ਦਿੱਕਤ ਹੈ ਰੋਡ 'ਚ ਕੋਈ?
ਨਹੀਂ ਨਹੀਂ ਅੰਕਲ ਜੀ, ਮੈਂ ਪੁੱਛਦੀ ਹਾਂ ਵੀਰੇ ਨੂੰ। ਵੀਰੇ, ਆਹ ਅੰਕਲ ਨਾ ਨੋਟ ਲੈ ਕੇ ਆਏ ਆ, ਦੇਖਿਓ, ਮੈਨੂੰ ਤਾਂ ਸਹੀ ਨਹੀਂ ਲੱਗ ਰਿਹਾ।
ਅੰਕਲ, ਇਹ ਨੋਟ ਕਿੱਥੋਂ ਲਿਆ ਤੁਸੀਂ?
ਬੇਟੇ, ਹੁਣੇ ਕਸਟਮਰ ਆਏ ਸੀ, ਉਹ ਦੇ ਗਏ ਸੀ ਹੁਣੇ। ਕੀ ਦਿੱਕਤ ਹੈ ਇਸ 'ਚ ਕੋਈ?
ਅੱਛਾ, ਨਹੀਂ ਨਹੀਂ ਅੰਕਲ, ਉਹ ਨਾ ਵੈਸੇ ਹੀ ਮੈਨੂੰ ਲੱਗਦਾ ਧੋਤਾ ਗਿਆ ਇਹ। ਕਿੰਨਾ ਸਮਾਨ ਲਿਆ? ਡੇਢ ਸੌ ਦਾ?
ਡੇਢ ਸੌ ਦਾ ਵੀਰੇ।
ਤੂੰ ਐਂ ਕਰ, ਲਿਫਾਫੇ 'ਚ ਪਾ। ਦੋ ਛੇ ਸਾਢੇ ਤਿੰਨ ਸੌ। ਹੋਰ ਸੇਵਾ ਦੱਸੋ।
Thank you ਜੀ।
ਠੀਕ ਹੈ ਜੀ।
ਵੀਰੇ, ਆਹ ਕੀ ਨੋਟ ਨਕਲੀ ਹੈ? ਤੁਸੀਂ ਅੰਕਲ ਜੀ ਤੋਂ ਹੀ ਲੈ ਲਿਆ।
ਤੈਨੂੰ ਪਤਾ ਨਾ ਇਹ ਨੋਟ ਨਕਲੀ ਆ, ਮੈਨੂੰ ਵੀ ਪਤਾ ਇਹ ਨੋਟ ਨਕਲੀ ਆ, ਪਰ ਉਹ ਵਿਚਾਰੇ ਅੰਕਲ ਨੂੰ ਨਹੀਂ ਪਤਾ। ਅੰਕਲ ਦੀ ਉਮਰ ਘੱਟੋ ਘੱਟ ਸੱਠ ਬਾਹਠ ਸਾਲ ਹੋ ਗਈ ਤੇ ਉਹਨਾਂ ਦੀ ਨਿਗਾਹ ਵੀ ਕਮਜ਼ੋਰ ਹੈ। ਤੇ ਤੈਨੂੰ ਪਤਾ ਨਾ ਉਹ ਕਿੰਨੀ ਮਿਹਨਤ ਕਰਦੇ ਆ, ਸਵੇਰੇ ਤਿੰਨ ਵਜੇ ਉੱਠ ਜਾਂਦੇ ਆ, ਸਬਜ਼ੀਆਂ ਲੈ ਕੇ ਆਉਣੀਆਂ, ਉਹਨਾਂ ਨੂੰ ਧੋਣਾ, ਸਵਾਰਨਾ, ਉੱਥੇ ਟਿਕਾਣਾ। ਫਿਰ ਉਹਨੂੰ ਉਮੀਦ ਹੁੰਦੀ ਆ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਬਜ਼ੀ ਵਿਕੂਗੀ ਤਾਂ ਦੋ ਪੈਸੇ ਕਮਾਉਣਗੇ। ਇੰਨੀ ਗਰਮੀ, ਇੰਨੀ ਧੁੱਪ 'ਚ ਅਗਲੇ ਖੜ੍ਹੇ ਰਹਿੰਦੇ ਆ। ਇਹ ਜ਼ਰੂਰ ਉਹਨਾਂ ਨਾਲ ਕੋਈ ਨਾ ਕੋਈ ਨਾ ਫਰਾਡ ਕਰਕੇ ਗਿਆ।
ਵੀਰੇ, ਉਹਨਾਂ ਨਾਲ ਕੋਈ ਫਰਾਡ ਕਰਕੇ ਗਿਆ, ਆਪਾਂ ਕਿਉਂ ਆਪਣਾ ਨੁਕਸਾਨ ਕਰਾ ਲਿਆ?
ਹਾਂ ਸਿਮਰਨ, ਤੇਰੀ ਗੱਲ ਸਹੀ ਹੈ, ਆਪਾਂ ਆਪਣਾ ਨੁਕਸਾਨ ਤਾਂ ਕਰਾ ਲਿਆ, ਪਰ ਆਪਾਂ ਸ਼ਾਮ ਤੱਕ ਪੰਜ ਦਸ ਹਜ਼ਾਰ ਵੱਟ ਕੇ ਨਾ ਆਪਣਾ ਨੁਕਸਾਨ ਬਰਾਬਰ ਕਰ ਲਾਂਗੇ। ਉਹਨਾਂ ਕੋਲੇ ਪਤਾ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਗਾਹਕ ਆਉਣਾ ਕਿ ਨਹੀਂ ਆਉਣਾ। ਜੇ ਆ ਵੀ ਗਿਆ ਤੇ ਪਤਾ ਨਹੀਂ ਪੰਜ ਸੌ ਰੁਪਏ ਬਚਣਾ ਕਿ ਨਹੀਂ ਬਚਣਾ। ਜੇ ਕਿਤੇ ਬਚ ਵੀ ਗਿਆ, ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਪੰਜ ਸੌ ਦਾ ਨੁਕਸਾਨ ਹੋ ਗਿਆ, ਕੋਈ ਨੋਟ ਨਕਲੀ ਦੇ ਗਿਆ, ਉਹਨਾਂ ਦੀ ਉਮਰ ਦੇਖੀ ਹੈ? ਹੋ ਸਕਦਾ ਦੋ ਦਿਨ ਉਹਨਾਂ ਨੂੰ ਨੀਂਦ ਹੀ ਨਾ ਆਉਂਦੀ, ਕੀ ਪਤਾ ਉਹਨਾਂ ਦੇ ਗੱਲ ਦਿਲ 'ਤੇ ਲੱਗ ਜਾਂਦੀ। ਸਮਝੀ ਨਾ?
ਵੀਰੇ, ਪਰ ਇਹ ਕੰਮ ਕੌਣ ਕਰ ਸਕਦਾ ਵਾ? ਤੇ ਨਾਲੇ ਜਦੋਂ ਉਹਨਾਂ ਨੂੰ ਪਤਾ ਵੀ ਆ ਕਿ ਅੰਕਲ ਜੀ ਬਜ਼ੁਰਗ ਨੇ, ਫਿਰ ਵੀ ਉਹਨਾਂ ਦਾ ਕੋਈ ਨੁਕਸਾਨ ਕਰ ਗਿਆ।
ਇਹ ਜ਼ਰੂਰ ਕੋਈ ਜਾਣ ਪਛਾਣ ਵਾਲਾ ਹੀ ਹੋਣਾ, ਜਿਨ੍ਹਾਂ ਨੂੰ ਪਤਾ ਸੀਗਾ ਕਿ ਅੰਕਲ ਨੂੰ ਦਿਖਦਾ ਵੀ ਘੱਟ ਆ ਤੇ ਉਹ ਬਾਹਲਾ ਧਿਆਨ ਵੀ ਨਹੀਂ ਦਿੰਦੇ। ਪਰ ਕੋਈ ਨਾ ਸਿਮਰਨ, ਜਿਹਨੇ ਵੀ ਇਹ ਨੁਕਸਾਨ ਕੀਤਾ ਹੈ ਨਾ, ਉਹਦਾ ਵੀ ਨੁਕਸਾਨ ਹੋਊਗਾ। ਕਹਿੰਦੇ ਆ ਨਾ, ਜਿਹੜਾ ਕਿਸੇ ਦੇ ਨੁਕਸਾਨ ਬਾਰੇ ਸੋਚਦਾ ਹੈ ਨਾ, ਤੇ ਉਹਦਾ ਦਸ ਗੁਣਾ ਨੁਕਸਾਨ ਹੁੰਦਾ ਹੈ। ਕੋਈ ਨਾ, ਆਪਾਂ ਪੂਰਾ ਕਰ ਲਾਂਗੇ, ਪਰ ਅੰਕਲ ਦੇ ਦਿਲ 'ਤੇ ਨਹੀਂ ਲੱਗਣੀ ਚਾਹੀਦੀ ਸੀ ਗੱਲ। ਨੂੰ ਆਪਾਂ ਫਾੜ ਦਿੰਦੇ ਹਾਂ, ਐਵੇਂ ਗਲਤੀ ਨਾਲ ਕਿਸੇ ਹੋਰ ਕੋਲੇ ਨਾ ਚੱਲ ਜੇ, ਹੈ ਨਾ?
ਹਾਂਜੀ।
ਆਹ ਡਸਟਬਿਨ 'ਚ ਸੁੱਟ ਦੇ।
ਬਾਈ, ਅੱਜ ਤਾਂ ਸਵਾਦ ਆ ਗਿਆ ਯਾਰ।
ਸਹੀ ਗੱਲ ਹੈ ਯਾਰ, ਕਰੰਚੀ ਸੀਗਾ ਪੂਰਾ।
ਵਾਕਈ ਯਾਰ, ਵਾਕਈ।
ਪਰ ਦੇਖ ਹਨਾ, ਅੰਕਲ ਸੋਚਦੇ ਹੋਣੇ ਆ ਪਤਾ ਲੱਗਿਆ ਕਿ ਨਹੀਂ ਲੱਗਿਆ ਉਹਨਾਂ ਨੂੰ ਹਨਾ। ਪਰ ਮਜ਼ਾ ਆ ਗਿਆ ਯਾਰ, ਬਾਕੀ ਗੱਲ ਚੱਲ ਚੱਲੀਏ ਯਾਰ।
ਹਾਂ, ਆਪਾਂ ਨੂੰ ਮਜ਼ਾ ਆ ਗਿਆ ਯਾਰ, ਬਸ ਹੋਰ ਕੀ ਚਾਹੀਦਾ ਆਪਾਂ ਨੂੰ। ਧਿਆਨ ਰੱਖਿਆ ਕਰ ਬਾਬੇ ਫੋਨ ਦਾ।
ਹਾਂ, ਉਹ ਤਾਂ ਟੁੱਟ ਗਈ ਸਾਰੀ।
ਹਾਂ ਯਾਰ, ਇਹ ਕਿੰਨੇ ਦੀ ਹੋਊਗੀ ਇਹ?
ਉਹ ਯਾਰ ਪਿਛਲੇ ਮਹੀਨੇ ਪਵਾਈ ਆ ਹਲੇ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ?
ਹਾਂ।
ਯਾਰ, ਤੇਰਾ ਤਾਂ ਕਾਫੀ ਨੁਕਸਾਨ ਹੋ ਗਿਆ।
ਹੋਰ ਕੀ ਯਾਰ, ਆਪਾਂ ਤਾਂ ਸੋਚਦੇ ਵੀ ਪੰਜ ਸੌ ਦਾ ਫਾਇਦਾ ਹੋ ਗਿਆ, ਇਹ ਤਾਂ ਉਲਟਾ ਨੁਕਸਾਨ ਹੋ ਗਿਆ ਦਸ ਗੁਣਾ ਆਪਣਾ ਯਾਰ।
ਚੱਲ ਫਿਰ ਉਹਨੇ ਇਹਨੂੰ ਠੀਕ ਕਰਾ ਜਾ ਕੇ।
ਯਾਰ ਹੁਣ ਮੈਂ ਕਿੱਦਾਂ ਦੁਬਾਰਾ ਮੰਮੀ ਨੂੰ ਕਹੂੰਗਾ? ਚੱਲ ਪਵਾਉਣੀ ਤਾਂ ਪੈਣੀ ਆ ਹੁਣ, ਇਸ ਤੋਂ ਬਗੈਰ ਸਰਨਾ ਵੀ ਨਹੀਂ ਨਾ ਆਪਣਾ।
ਜਿਹੜਾ ਕਿਸੇ ਦੇ ਨੁਕਸਾਨ ਬਾਰੇ ਸੋਚਦਾ ਹੈ ਨਾ, ਤੇ ਉਹਦਾ ਦਸ ਗੁਣਾ ਨੁਕਸਾਨ ਹੁੰਦਾ।